ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸਾਡੇ ਪਿੰਡ ਕੋਟਦੁੱਨਾਂ ਦੇ ਵਿੱਚ ਖੜੇ ਹਾਂ ਤੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਦੇ ਨਾਲ ਅਸੀਂ ਅੱਜ ਸਾਡੇ ਪਿੰਡ ਦੇ ਗਰਾਊਂਡ ਦੇ ਵਿੱਚ ਖੜੇ ਆਂਗੇ। ਤੇ ਜੋ ਪਿੱਛੇ ਦੇਖ ਰਹੇ ਹੋ, ਸਾਡੇ ਪਿੰਡ ਦਾ ਗਰਾਊਂਡ ਪਹਿਲਾਂ ਕੁਝ ਬਹੁਤ ਤੰਗ ਸੀਗੇ ਤੇ ਛੋਟਾ ਸੀਗਾ, ਜੋ ਖੇਡ ਦੇ ਮੈਦਾਨ ਲਈ ਘੱਟ ਸੀਗਾ। ਉਹਦੇ ਲਈ ਅਸੀਂ ਪਿੱਛੇ ਜਗ੍ਹਾ ਵੀ ਸਰਪੰਚ ਸਾਹਿਬ ਨੇ ਸਾਡੇ ਕਵਰ ਕੀਤੀ ਹੈ, ਉਹ ਕਰਨਗੇ ਟੋਬਾ ਭਰ ਕੇ ਜੋ ਗਰਾਊਂਡ ਦੀ ਜਗ੍ਹਾ ਕੀ ਹੋਰ ਵਧਾਈ ਜਾਊਗੀ। ਗਰਾਊਂਡ ਸਕੂਲ ਗਰਾਊਂਡਾਂ ਵਾਸਤੇ ਜ਼ਿਆਦਾਤਰ ਖਿਡਾਰੀਆਂ ਨੂੰ ਖੇਡਾਂ ਵੱਲ ਜੋੜਨ ਵਾਸਤੇ ਸਕੂਲ ਗਰਾਊਂਡਾਂ ਤੇ ਪੈਸੇ ਲਾਏ ਜਾ ਰਹੇ ਨੇਗੇ। ਜੋ ਸਾਡੇ ਹਲਕੇ ਦੇ ਸਾਡੇ ਐਮਐਲਏ ਸਾਹਿਬ ਲਾਭ ਸਿੰਘ ਉਗੋਕੇ ਵੱਲੋਂ ਸਾਡੇ ਸਕੂਲ ਦੇ ਗਏ ਇਸ ਗਰਾਊਂਡ ਦੇ ਵਿੱਚ ਤਕਰੀਬਨ ਅਠੱਤੀ ਲੱਖ ਦੀ ਜੋ ਰਾਸ਼ੀ ਕੱਲ ਉਹ ਪਾਸ ਕੀਤੀ ਗਈ ਹੈਗੀ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਸ ਦਾ ਕੰਮ ਚੱਲ ਪਏਗਾ ਤੇ ਕੁਝ ਪੈਸੇ ਸਾਡੇ ਪੰਚਾਇਤ ਦੇ ਫੰਡ ਦੇ ਵਿੱਚ ਆ ਚੁੱਕੇ ਨੇਗੇ। ਤੇ ਅਸੀਂ ਸਾਡੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਿਨ੍ਹਾਂ ਦੀ ਮਿਹਨਤ ਸਦਕਾ ਸਾਡੇ ਪਿੰਡ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਰਿਹਾ ਤੇ ਉਹਨਾਂ ਨੇ ਸਾਨੂੰ ਅਠੱਤੀ ਲੱਖ ਦੀ ਰਾਸ਼ੀ ਸਾਡਾ ਗਰਾਊਂਡ ਬਣਾਉਣ ਲਈ ਦਿੱਤੀ ਹੈਗੀ। ਉਸ ਦੇ ਨਾਲ ਨਾਲ ਸਾਡੇ ਉਹਨਾਂ ਨੇ ਯੂਥ ਕਲੱਬ ਬਣਾਏ ਨੇ, ਜਿਹਦੇ ਵਿੱਚ ਕੀ ਮੇਰੇ ਨਾਲ ਇਹ ਮੈਂ ਸਾਡੇ ਪਾਰਟੀ ਦੇ ਮੈਂਬਰ ਸਾਹਿਬਾਨ ਖੜੇ ਨੇਗੇ, ਜਿਨ੍ਹਾਂ ਨੂੰ ਕੀ ਵਾਤਾਵਰਨ, ਨਸ਼ਿਆਂ ਵਿਰੁੱਧ ਤੇ ਸਕੂਲਾਂ ਨਾਲ ਜੋੜਨ ਵਾਸਤੇ ਜਾਂ ਫਿਰ ਲਾ ਲਓ ਕੋਈ ਸਮਾਜ ਸੇਵਾ ਵਾਸਤੇ ਇਹਨਾਂ ਨੂੰ ਇਕਜੁੱਟ ਕਰਕੇ ਇਹਨਾਂ ਦੀ ਇੱਕ ਦਸ ਮੈਂਬਰੀ ਕਮੇਟੀ ਬਣਾ ਕੇ ਪਿੰਡਾਂ ਦੇ ਵਿੱਚ ਜੋ ਕੰਮ ਅਧੂਰੇ ਪਏ ਨੇ ਉਹਨਾਂ ਨੂੰ ਪੂਰਾ ਕੀਤਾ ਜਾਏਗਾ। ਤੇ ਸਰਕਾਰ ਦੇ ਉੱਪਰ ਸਾਡੀਆਂ ਜਿੰਨੀਆਂ ਉਮੀਦਾਂ ਨੇ, ਉਮੀਦਾਂ ਤੋਂ ਵੱਧ ਕੇ ਸਰਕਾਰ ਸਾਡਾ ਕੰਮ ਕਰ ਰਹੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਦੇ ਨਾਲ ਨਾਲ ਦੱਸਣਾ ਚਾਹਾਂਗੇ, ਜੋ ਸਾਡੇ ਐਮਐਲਏ ਸਾਹਿਬ ਲਾਭ ਸਿੰਘ ਉਗੋਕੇ ਨੇ ਜੋ ਸਾਡੇ ਨਾਲ ਵਾਅਦਾ ਕੀਤਾ ਪੂਰਾ ਕਰਕੇ ਦਿਖਾਇਆ ਹੈਗਾ। ਪਿਛਲੇ ਦਿਨੀ ਅਸੀਂ ਇੱਕ ਲਾਇਬ੍ਰੇਰੀ ਦੀ ਵੀਡੀਓ ਪਾਈ ਸੀਗੀ, ਜੋ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਬਣਾ ਕੇ ਦੇਵਾਂਗੇ, ਉਹ ਕੰਪਲੀਟ ਹੋਣ ਵਾਲੀ ਹੈ। ਕੁਝ ਦਿਨਾਂ ਦੇ ਵਿੱਚ ਵਿੱਚ ਅਸੀਂ ਉਹਦੇ ਵਿੱਚ ਕਿਤਾਬਾਂ ਧਰਨ ਜਾ ਰਹੇ ਹਾਂ। ਤੇ ਉਹਦੇ ਨਾਲ ਨਾਲ ਇੱਕ ਸਾਡੇ ਪਿੰਡ ਸੁਵਿਧਾ ਕੇਂਦਰ ਜੋ ਪਿਛਲੀਆਂ ਸਰਕਾਰਾਂ ਵੇਲੇ ਦਾ ਬੰਦ ਪਿਆ ਸੀਗਾ, ਉਹ ਵੀ ਸਾਡੇ ਐਮਐਲਏ ਸਾਹਿਬ ਨੂੰ ਅਸੀਂ ਇੱਕ ਐਪਲੀਕੇਸ਼ਨ ਦਿੱਤੀ ਸੀ, ਉਹ ਵੀ ਮਨਜ਼ੂਰ ਹੋ ਚੁੱਕਿਆ। ਕੁਝ ਦਿਨਾਂ ਤੱਕ ਹੈ ਜੋ ਸੁਵਿਧਾ ਕੇਂਦਰ ਦਾ ਕੰਮ ਹੈ ਉਹ ਵੀ ਚੱਲ ਪਏਗਾ। ਅਸੀਂ ਫੇਰ ਤੋਂ ਸਾਡੀ ਸਾਰੀ ਆਮ ਆਦਮੀ ਪਾਰਟੀ, ਸਾਡੇ ਸੀਐਮ ਸਾਹਿਬ ਸੀਐਮ ਸਾਹਿਬ ਤੇ ਸਾਡੇ ਐਮਐਲਏ ਸਾਹਿਬ ਲਾਭ ਸਿੰਘ ਉਗੋਕੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਆਜੋ ਬਾਈ, ਤੁਹਾਨੂੰ ਆਪਾਂ ਸਾਡੇ ਪਿੰਡ ਦੇ ਸਕੂਲ ਦੇ ਗਰਾਊਂਡ ਦੇ ਹੁਣ ਦੇ ਤਾਜ਼ਾ ਹਾਲਾਤ ਦਿਖਾਉਂਦੇ ਹਾਂ। ਜੋ ਗਰਾਊਂਡ ਹੈਗਾ ਅੰਦਰੋਂ ਤੰਗ ਹੈਗਾ, ਕੋਈ ਮੰਨ ਲਓ ਵੀ ਇਹਨੂੰ ਖੁੱਲ੍ਹਾ ਡੁੱਲਾ ਬਣਾਉਣ ਵਾਸਤੇ ਜੋ ਸਾਈਡਾਂ 'ਤੇ ਜੇ ਜ਼ਮੀਨ ਪਈ ਹੈਗੀ, ਟੋਬੇ ਦੀ ਜਗ੍ਹਾ ਹੈਗੀ ਜਾਂ ਫਿਰ ਕੋਈ ਵੀ ਨਾਲ ਲੱਗਦੀ ਜਗ੍ਹਾ ਪਈ ਹੈਗੀ, ਇਹਨੂੰ ਕਵਰ ਕਰਕੇ, ਇਹਨੂੰ ਜਗ੍ਹਾ ਨੂੰ ਭਰ ਕੇ ਇੱਥੇ ਕੀ ਹੈਗਾ ਗਰਾਊਂਡ ਨੂੰ ਹੋਰ ਖੁੱਲ੍ਹਾ ਕਰਕੇ ਵਧੀਆ ਤਰੀਕੇ ਨਾਲ ਬਣਾਇਆ ਜਾਵੇਗਾ। ਜੋ ਸਾਈਡ 'ਤੇ ਦੇਖ ਰਹੇ ਹੋ ਤੁਸੀਂ, ਜੋ ਸਾਈਡ 'ਤੇ ਜਗ੍ਹਾ ਪਈ ਹੈਗੀ, ਇਹਨੂੰ ਭਰ ਕੇ ਗਰਾਊਂਡ ਨੂੰ ਨਾ ਵਧੀਆ ਖੁੱਲ੍ਹਾ ਅਤੇ ਖਿਡਾਰੀਆਂ ਲਈ ਬਹੁਤ ਵਧੀਆ ਉਪਰਾਲਾ ਸਰਕਾਰ ਦਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ।
ਅਤੇ ਪਹਿਲਾਂ ਵੀ ਸਾਡੇ ਪਿੰਡ ਦਾ ਗਰਾਊਂਡ ਜੋ ਕੀ ਹੈ, ਪਿਛਲੀਆਂ ਪੰਚਾਇਤਾਂ ਨੇ ਬਹੁਤ ਵਧੀਆ ਕੰਮ ਚਲੋ ਕੀਤਾ ਹੋਇਆ ਸੀ, ਪਰ ਗਰਾਊਂਡ ਦੀ ਜਗ੍ਹਾ ਤੰਗ ਸੀਗੀ। ਗਰਾਊਂਡ ਦੇ ਵਿੱਚ ਕੀ ਹੈ, ਖਿਡਾਰੀਆਂ ਨੂੰ ਦਿੱਕਤ ਆਉਂਦੀ ਸੀਗੀ। ਅਤੇ ਹੁਣ ਤੁਸੀਂ ਦੇਖੋ ਜੋ ਸਾਈਡ 'ਤੇ ਜੇ ਨਾ ਵਾਧੂ ਜਗ੍ਹਾ ਪਈ ਹੈਗੀ, ਇਹਨੂੰ ਸਾਫ਼ ਸਫਾਈ ਕਰਕੇ ਜੋ ਹੁਣ ਦੇ ਸਰਪੰਚ ਸਾਹਿਬ ਨੇ ਉਹ ਵੀ ਸਾਡੇ ਨਾਲ ਵਧੀਆ ਜੁੜੇ ਹੋਏ ਨੇ, ਸਾਡੀ ਪਾਰਟੀ ਨਾਲ, ਸਾਡੇ ਨਾਲ ਇਕਜੁੱਟ ਹੋ ਕੇ ਕੰਮ ਕਰਵਾ ਰਹੇ ਨੇਗੇ। ਅਸੀਂ ਸਾਡੇ ਪਿੰਡ ਦੀ ਪੰਚਾਇਤ ਦਾ ਵੀ ਧੰਨਵਾਦ ਕਰਦੇ ਹਾਂ। ਅਤੇ ਆਹ ਤੁਸੀਂ ਜਗ੍ਹਾ ਦੇਖ ਰਹੇ ਹੋ, ਸਾਡੇ ਐਮ ਐਲ ਏ ਸਾਹਿਬ ਵੱਲੋਂ ਇਹ ਜਗ੍ਹਾ ਦੇ ਵਿੱਚ ਨਵਾਂ ਗਰਾਊਂਡ ਤਿਆਰ ਕੀਤਾ ਜਾਏਗਾ। ਧੰਨਵਾਦ ਜੀ।